ਸਾਹਿਤ ਦਾ ਸਭ ਤੋਂ ਸੋਹਣਾ ਰੂਪ। ਜਿੱਥੇ ਕਵਿਤਾ ਬੋਲਣਾ ਇੱਕ ਕਲਾ ਹੈ, ਉਸੇ ਤਰ੍ਹਾਂ ਕਵਿਤਾ ਸੁਣਨਾ ਵੀ ਕਿਸੇ ਕਲਾ ਤੋਂ ਘੱਟ ਨਹੀਂ, ਕਿਉਂਕਿ ਕਵਿਤਾ ਸਾਹਿਤ ਦੀ ਇੱਕ ਅਜਿਹੀ ਵੰਨਗੀ ਹੈ ਜਿਸ ਦੀਆਂ ਸਤਰਾਂ ਦੇ ਕਈ ਵਾਰੀ ਸਿੱਧੇ-ਸਿੱਧੇ ਅਰਥ ਨਹੀਂ ਨਿਕਲਦੇ, ਸਗੋਂ।
ਤੋ ਮੇਰਾ ਨਾਮ ਅੰਸ਼ਿਕਾ ਖੰਨਾ ਹੈ। ਅੱਜ ਮੈਂ ਤੁਹਾਨੂੰ ਇੱਕ ਕਵਿਤਾ ਸੁਣਾਉਣ ਜਾ ਰਹੀ ਹਾਂ, ਜਿਹਦਾ ਨਾਂ ਹੈ ਮੇਰੀ ਮਾਂ। ਮੇਰੀ ਮਾਂ ਬੜੀ ਪਿਆਰੀ, ਉਹਦੀ ਹਰ ਗੱਲ ਬੜੀ ਨਿਆਰੀ। ਘਰ ਦਾ ਸਭ ਸੰਭਾਲ ਉਹ ਕਰਦੀ, ਸਾਡਾ ਸਭ ਦਾ ਖਿਆਲ ਉਹ ਕਰਦੀ। ਉਸਦੇ ਬਿਨਾਂ ਘਰ ਲੱਗਦਾ ਸੂਨਾ, ਸਾਰੇ ਘਰ ਦੀ ਰੌਣਕ ਲੱਗਦੀ। ਜਦੋਂ ਅਸੀਂ ਭੈਣ ਭਰਾ ਸਭ ਲੜਦੇ, ਵਕੀਲ ਬਣ ਕੇ ਸਾਡਾ ਫੈਸਲਾ ਕਰਦੀ। ਸਾਡੀ ਹਰ ਲੋੜ ਦਾ ਖਿਆਲ ਉਹ ਕਰਦੀ, ਸੁੱਤਿਆਂ ਨੂੰ ਵੀ ਪਿਆਰ ਉਹ ਕਰਦੀ। ਰੱਬ ਤੋਂ ਸਾਡੇ ਲਈ ਖੁਸ਼ੀਆਂ ਮੰਗਦੀ, ਰੱਬ ਉਸਦੀਆਂ ਮੁਰਾਦਾਂ ਨੂੰ ਭਾਗ ਲਾਵੇ, ਲੰਬੀਆਂ ਉਮਰਾਂ ਉਹ ਹੰਢਾਵੇ। ਮੇਰੀ ਮਾਂ ਬੜੀ ਪਿਆਰੀ, ਉਹਦੀ ਹਰ ਗੱਲ ਬੜੀ ਨਿਆਰੀ। ਧੰਨਵਾਦ।
ਦੋਸਤੋ, ਮੇਰਾ ਨਾਮ ਰਿਤਿਕਾ ਹੈ। ਮੈਂ ਛੇਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਮੇਰੀ ਕਵਿਤਾ ਪਿਆਰੀ ਮਾਂ ਪੇਸ਼ ਕਰਨ ਜਾ ਰਹੀ ਹਾਂ। ਪਿਆਰੀ ਪਿਆਰੀ ਮੇਰੀ ਮਾਂ, ਠੰਡੀ ਮਿੱਠੀ ਉਸਦੀ ਛਾਂ, ਕਿੰਨਾ ਮੈਨੂੰ ਲਾਡ ਲਡਾਉਂਦੀ, ਗੋਦੀ ਚੁੱਕ ਚੁੱਕ ਖੂਬ ਖਿਡਾਉਂਦੀ, ਲੋਰੀਆਂ ਨਾਲ ਸੁਲਾਉਂਦੀ ਮੈਨੂੰ, ਗਾ ਗਾ ਗੀਤ ਜਗਾਉਂਦੀ ਮੈਨੂੰ। ਚਿੜੀ ਕਬੂਤਰ ਉਹ ਕਾਂ, ਮੁੜ ਮੁੜ ਦੱਸਿਆ ਇੱਕ ਇੱਕ ਨਾਮ, ਮੁੜ ਮੁੜ ਦੱਸਿਆ ਇੱਕ ਇੱਕ ਨਾਮ। ਜਿਵੇਂ ਹੁੰਦੀ ਰੁੱਤੀ ਛਾਂ, ਮਾਂ ਤੇ ਹਰ ਵੇਲੇ ਮੈਂ ਚੱਲਣਾ। ਮਾਂ ਦਾ ਦੇਣ ਮੈਂ ਕਿਵੇਂ ਚੁਕਾਵਾਂ, ਹਰ ਪਲ ਆਪਣਾ ਸ਼ੀਸ਼ ਝੁਕਾਵਾਂ। ਮਾਂ ਨੇ ਦੱਸੀਆਂ ਚੰਗੀਆਂ ਗੱਲਾਂ, ਉਸ ਤੋਂ ਮੈਂ ਹਰ ਵੇਲੇ ਚੱਲਣਾ। ਹਰ ਮਾਂ ਦਾ ਨਾਮ ਹੋਵੇ ਉੱਚਾ, ਮਾਂ ਸ਼ਬਦ ਜੋ ਇੰਨਾ ਅੱਛਾ। ਪਿਆਰੀ ਪਿਆਰੀ ਮੇਰੀ ਮਾਂ, ਠੰਡੀ ਮਿੱਠੀ ਉਸਦੀ ਛਾਂ, ਕਿੰਨਾ ਮੈਨੂੰ ਲਾਡ ਲਡਾਉਂਦੀ, ਗੋਦੀ ਚੁੱਕ ਚੁੱਕ ਖੂਬ ਖਿਡਾਉਂਦੀ। ਧੰਨਵਾਦ।
ਸਤਿ ਸ਼੍ਰੀ ਅਕਾਲ, ਮੇਰਾ ਨਾਂ ਰੀਆ ਹੈ। ਮੈਂ ਛੇਵੀਂ ਜਮਾਤ ਵਿੱਚ ਪੜ੍ਹਦੀ ਹਾਂ। ਅੱਜ ਮੈਂ ਤੁਹਾਨੂੰ ਇੱਕ ਕਵਿਤਾ ਸੁਣਾਉਣ ਜਾ ਰਹੀ ਹਾਂ, ਜਿਸ ਦਾ ਨਾਂ ਹੈ ਵਾਤਾਵਰਨ ਨੂੰ ਸ਼ੁੱਧ ਬਣਾਈਏ। ਆਓ ਧਰਤੀ ਤੇ ਰੁੱਖ ਲਗਾਈਏ, ਵਾਤਾਵਰਨ ਨੂੰ ਸ਼ੁੱਧ ਬਣਾਈਏ। ਹਰ ਥਾਂ ਗੱਲ ਦੇਵੋ ਇਹ ਤੋਰ, ਪ੍ਰਦੂਸ਼ਣ ਸਹਿਣਾ ਹੋਵੇ ਹੋਰ। ਵਾਤਾਵਰਨ ਸਾਫ਼ ਜੇ ਰੱਖੀਏ, ਫੁੱਲਾਂ ਵਾਂਗੂ ਖਿੜ ਖਿੜ ਹੱਸੀਏ, ਫੁੱਲਾਂ ਵਾਂਗੂ ਖਿੜ ਖਿੜ ਹੱਸੀਏ। ਇਹ ਗੱਲ ਸਾਰਿਆਂ ਨੂੰ ਸਮਝਾਈਏ, ਵਾਤਾਵਰਨ ਨੂੰ ਸ਼ੁੱਧ ਬਣਾਈਏ। ਪ੍ਰਦੂਸ਼ਣ ਤੇ ਕਾਬੂ ਪਾਓ, ਹੋਰ ਵਧੇਰੇ ਰੁੱਖ ਲਗਾਓ। ਧੂੰਏਂ ਨਾਲ ਚੌਗਿਰਦਾ ਭਰਿਆ, ਮਿੱਟੀ ਧੂੜ ਤੇ ਗਰਦਾ ਚੜ੍ਹਿਆ। ਪਰ ਮਿੱਟੀ ਧੂੜ ਤੇ ਗਰਦਾ ਚੜ੍ਹਿਆ। ਚੌਗਿਰਦੇ ਨੂੰ ਆਓ ਬਚਾਈਏ, ਵਾਤਾਵਰਨ ਨੂੰ ਸ਼ੁੱਧ ਬਣਾਈਏ। ਲੰਘਿਆ ਵੇਲਾ ਹੱਥ ਨਹੀਂ ਆਉਣਾ, ਸਾਰਿਆਂ ਨੂੰ ਪਊ ਫੇਰ ਪਛਤਾਉਣਾ।
ਫੁੱਲਾਂ ਨਾਲ ਸ਼ਿੰਗਾਰੀ ਧਰਤੀ, ਬੂਟੇ ਰੁੱਖ ਨਾ ਵੱਢ ਮੁਕਾਈਏ, ਵਾਤਾਵਰਨ ਨੂੰ ਸ਼ੁੱਧ ਬਣਾਈਏ। ਹਰ ਪਾਸੇ ਪ੍ਰਦੂਸ਼ਣ ਵਾਲਾ, ਚਿੱਤ ਵੀ ਪੈਂਦਾ ਦੇਖ ਕੇ ਕਾਲਾ। ਧੰਨਵਾਦ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸ੍ਰਿਸ਼ਟੀ ਭੱਟ ਹੈ। ਮੈਂ ਛੇਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਨੂੰ ਇੱਕ ਕਵਿਤਾ ਸੁਣਾਉਣ ਜਾ ਰਹੀ ਹਾਂ ਜਿਹਦਾ ਨਾਂ ਪਿਤਾ ਹੈ। ਪਿਤਾ ਇੱਕ ਉਮੀਦ ਹੈ, ਇੱਕ ਆਸ ਹੈ, ਪਰਿਵਾਰ ਦੀ ਹਿੰਮਤ ਅਤੇ ਵਿਸ਼ਵਾਸ ਹੈ। ਬਾਹਰ ਤੋਂ ਸਖਤ ਅਤੇ ਅੰਦਰ ਤੋਂ ਨਰਮ ਹੈ ਪਿਤਾ, ਸੰਘਰਸ਼ ਦੀਆਂ ਹਨੇਰਿਆਂ ਵਿੱਚ ਹੌਸਲਿਆਂ ਦੀ ਦੀਵਾਰ ਹੈ। ਪਿਤਾ ਜ਼ਿੰਮੇਵਾਰੀਆਂ ਨਾਲ ਭਰੀ ਗੱਡੀ ਦਾ ਸਾਰਥੀ ਹੈ, ਪਰੇਸ਼ਾਨੀਆਂ ਤੋਂ ਲੜਨ ਲਈ ਦੋ ਧਾਰੀ ਤਲਵਾਰ ਹੈ। ਪਿਤਾ ਜ਼ਮੀਰ ਹੈ, ਪਿਤਾ ਜਾਗੀਰ ਹੈ, ਜਿਸ ਦੇ ਕੋਲ ਹੋ ਪਿਤਾ ਉਹ ਸਭ ਤੋਂ ਅਮੀਰ ਹੈ। ਧੰਨਵਾਦ।
ਸ਼ਿਵ ਕੁਮਾਰ ਬਟਾਲਵੀ ਦੀ ਇੱਕ ਬੇਹੱਦ ਦਿਲ ਟੁੰਬਵੀਂ ਕਵਿਤਾ ਹੈ, ਜਿਸ ਵਿੱਚ ਉਹ ਕਹਿੰਦੇ ਨੇ ਕਿ ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ। ਉਹਨਾਂ ਨੂੰ ਰੁੱਖਾਂ ਨਾਲ ਇੰਨਾ ਜ਼ਿਆਦਾ ਪਿਆਰ ਹੈ ਕਿ ਉਹ ਰੁੱਖਾਂ ਵਿੱਚ ਆਪਣੇ ਰਿਸ਼ਤੇ ਭਾਲਦੇ ਨੇ ਤੇ ਇੱਥੋਂ ਤੱਕ ਇਹ ਵੀ ਕਹਿੰਦੇ ਨੇ ਕਿ ਮੈਂ ਅਗਲੀ ਜੂਨ ਦੇ ਵਿੱਚ ਰੁੱਖ ਬਣ ਕੇ ਆਵਾਂ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਸੱਤ ਮੇਰਾ ਨਾਮ ਅੰਸ਼ ਹੈ, ਮੈਂ ਸੱਤਵੀਂ ਜਮਾਤ ਵਿੱਚ ਪੜ੍ਹਦਾ ਹਾਂ। ਅੱਜ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ, ਜਿਸ ਦਾ ਨਾਮ ਹੈ ਰੁੱਖ। ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਛ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਨੂੰਹਾਂ ਧੀਆਂ ਲੱਗਦੇ, ਕੁਛ ਰੁੱਖ ਵਾਂਗ ਭਰਾਵਾਂ। ਕੁਝ ਰੁੱਖ ਮੇਰੇ ਬਾਬੇ ਵਾਕਣ ਪੱਤਰ ਟਾਵਾਂ ਟਾਵਾਂ, ਕੁਝ ਰੁੱਖ ਮੇਰੀ ਦਾਦੀ ਵਾਂਗਰ ਚੂਰੀ ਪਾਵਣ ਕਾਵਾਂ। ਕੁਛ ਰੁੱਖ ਜਦ ਵੀ ਰਲ ਕੇ ਚੁੰਮਣ, ਤੇਜ਼ ਵਗਣ ਜਦ ਵਾਵਾਂ। ਕੁਝ ਰੁੱਖ ਸਾਵੀਂ ਬੋਲੀ ਸਭ ਰੁੱਖਾਂ ਦੀ, ਜੀ ਕਰਦਾ ਲਿਖ ਜਾਵਾਂ। ਮੇਰਾ ਵੀ ਇਹ ਦਿਲ ਕਰਦਾ ਏ ਰੁੱਖ ਦੇ ਜੂਨੇ ਆਵਾਂ, ਜੇ ਤੁਸੀਂ ਮੇਰਾ ਗੀਤ ਹੈ ਸੁਣਨਾ, ਮੈਂ ਰੁੱਖਾਂ ਵਿੱਚ ਗਾਵਾਂ। ਰੁੱਖ ਤਾਂ ਮੇਰੀ ਮਾਂ ਵਰਗੇ ਨੇ, ਜਿਉਣ ਰੁੱਖਾਂ ਦੀਆਂ ਛਾਵਾਂ। ਧੰਨਵਾਦ।
ਸ਼ਿਵ ਕੁਮਾਰ ਬਟਾਲਵੀ ਦੀ ਇਸ ਖੂਬਸੂਰਤ ਕਵਿਤਾ ਤੋਂ ਬਾਅਦ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਰੁੱਖਾਂ ਤੋਂ ਅੱਗੇ ਪੂਰੀ ਸ੍ਰਿਸ਼ਟੀ ਦੀ। ਗੱਲ ਕਰਦੇ ਹਾਂ ਸਾਡੀ ਅਸਲ ਮਾਂ ਕੁਦਰਤ ਦੀ, ਜੋ ਸਾਨੂੰ ਬੇਸ਼ਕੀਮਤੀ ਦਾਤਾਂ ਨਾਲ ਨਵਾਜ਼ਦੀ ਹੈ।
ਤੇ ਮੈਂ ਸੱਤਵੀਂ ਜਮਾਤ ਵਿੱਚ ਪੜ੍ਹਦਾ ਹਾਂ। ਅੱਜ ਮੈਂ ਤੁਹਾਨੂੰ ਕੁਦਰਤ ਦੀ ਸੁਗਾਤਾਂ ਦੇ ਉੱਤੇ ਕਵਿਤਾ ਸੁਣਾਉਣ ਜਾ ਰਿਹਾ ਹਾਂ। ਚੰਨ ਸਿਤਾਰੇ ਬੜੇ ਪਿਆਰੇ, ਬੱਦਲ ਰੁੱਖ ਪ੍ਰਭਾਤਾਂ, ਆਪਣੇ ਆਪ ਨੂੰ ਬਦਲੀ ਜਾਂਦੇ ਸੁੰਦਰ ਦਿਨ ਤੇ ਰਾਤਾਂ। ਫੁੱਲ, ਮਧੂਮੱਖੀਆਂ, ਤਿਤਲੀਆਂ, ਜੰਗਲ ਅਤੇ ਪਹਾੜ, ਕਿੱਥੇ ਉੱਗੇ ਹਰਿਆਲੀ ਤੇ ਕਿੱਥੇ ਘੋਰ ਉਜਾੜ। ਨਦੀਆਂ, ਪੰਛੀਆਂ, ਪਸ਼ੂ, ਪਰਿੰਦੇ, ਬੜੇ ਵਿਸ਼ਾਲ ਸਮੁੰਦਰ, ਕਿੱਥੇ ਹਨੇਰਾ, ਕਿੱਥੇ ਚਾਨਣ, ਸੂਰਜ ਵਰਗਾ ਕਲੰਦਰ। ਸੋਹਣ ਸੁਨਹਿਰੀਆਂ ਕਿਰਨਾਂ ਲੈ ਕੇ ਇਹ ਆਉਂਦਾ ਜਾਂਦਾ, ਨਾਚ ਕਰੇ ਫਿਰ ਸਾਰੀ ਦੁਨੀਆ ਜਦੋਂ ਉਹ ਨਚਾਉਂਦਾ। ਧੰਨਵਾਦ।
ਆ ਕੇ ਬੋਲਣਾ ਕੋਈ ਸੌਖੀ ਗੱਲ ਨਹੀਂ ਹੁੰਦੀ, ਸੋ ਤਾੜੀਆਂ ਦੇ ਵਿੱਚ ਕੰਜੂਸੀ ਨਾ ਕੀਤੀ ਜਾਵੇ।
ਭੱਟ ਹੈ। ਮੈਂ ਸੱਤਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਨੂੰ ਇੱਕ ਕਵਿਤਾ ਸੁਣਾਉਣ ਜਾ ਰਹੀ ਹਾਂ, ਜਿਹਦਾ ਨਾਮ ਹੈ ਕੌਣ ਕਦੇ ਰੁਕਿਆ ਹੈ। ਵਤਨ ਮੇਰੇ ਦੀ ਮਿੱਟੀ ਤੇ ਸੀ ਜਦ ਗੋਰਾ ਪਰਛਾਵਾਂ, ਰੁੱਖ ਬੇਗਾਨੇ ਜਾਪਣ ਲੱਗੇ ਤੇ ਮਤਰੇਈਆਂ ਛਾਵਾਂ। ਧੁੱਪ ਤਾਂ ਅੱਖਰ ਧੁੱਪ ਹੁੰਦੀ ਹੈ ਸਭ ਨੂੰ ਲੱਗਣ ਲੱਗੀ, ਹਰ ਕੋਈ ਸੋਚਣ ਲੱਗਾ ਇਹੋ ਹੁਣ ਕਿੱਧਰ ਨੂੰ ਜਾਵਾਂ। ਨਾ ਇਹ ਮੇਰੀ ਮਿੱਟੀ ਆਪਣੀ, ਨਾ ਮੇਰਾ ਘਰ ਆਪਣਾ, ਕਿਸੇ ਬੇਗਾਨੇ ਆ ਕੇ ਮਲਿਆ ਜੱਦੀ ਪੁਸ਼ਤੀ ਥਾਵਾਂ। ਨਾ ਇਧਰ ਨਾ ਉਧਰ ਦੀ ਮੈਂ, ਨਾ ਕੋਈ ਥਾਂ ਟਿਕਾਣਾ, ਮੌਤ ਤੋਂ ਵੱਡੀ ਗੱਲ ਹੋਵੇ ਜਦ ਗੁੰਮ ਜਾਏ ਸਰਨਾਵਾਂ। ਕੀ ਉਹਨਾਂ ਦਾ ਜੀਣ ਵੇ ਲੋਕੋ ਜੋ ਹੱਥ ਅੱਡੀ ਫਿਰਦੇ, ਪੇਟ ਜਿਨ੍ਹਾਂ ਦੇ ਖਾਲੀ ਖਾਲੀ ਟੁੱਕਰ ਖੋਲੇ ਕਾਵਾਂ। ਏਦਾਂ ਦੀ ਹਾਲਤ ਵਿੱਚ ਫਿਰ ਕੁਝ ਸਿਰਲੱਤ ਅੱਗੇ ਆਏ, ਏਦਾਂ ਦੀ ਹਾਲਤ ਵਿੱਚ ਫਿਰ ਕੁਝ ਸਿਰਲੱਤ ਅੱਗੇ ਆਏ, ਆਖਣ ਲੱਗੇ ਰੁੱਖ ਵੀ ਸਾਡੇ ਸਾਡਿਆਂ ਹੀ ਨੇ ਛਾਵਾਂ। ਕੁਝ ਕਰੋੜਾਂ ਉੱਠ ਤੁਰੇ ਫਿਰ ਉਸ ਪਰਛਾਵੇਂ ਪਿੱਛੇ, ਅਸੀਂ ਦੇਸ ਤੇ ਦੇਸ ਸਾਡਾ ਸਭ ਦਾ ਇੱਕ ਸਰਨਾਵਾਂ। ਮੈਂ ਵੀ ਸਾਂ, ਤੂੰ ਵੀ ਸੈਂ, ਇਹ ਵੀ ਤਾਂ ਉਹ ਵੀ ਤਾਂ ਸੀ, ਪਹਿਨ ਬਸੰਤੀ ਚੋਲੇ ਚਲੇ ਉਭਰਨ ਲੱਗੀਆਂ ਬਾਵਾਂ। ਤੁਸੀਂ ਸਿਆਣੇ ਸਭ ਕੁਝ ਜਾਣੋ ਕੀ ਕੁਝ ਅੱਗੇ ਹੋਇਆ, ਕੌਣ ਕਦੇ ਰੁਕਿਆ ਹੈ ਸਾਵੇਂ ਸ਼ੁਕਦਿਆਂ ਦਰਿਆਵਾਂ। ਧੰਨਵਾਦ।
ਜਨਤਾ ਨੇ ਸਾਡੇ ਦੇਸ਼ ਦੇ ਜੋਸ਼ ਦੀ ਗੱਲ ਕੀਤੀ ਹੈ ਕਿ ਕੌਣ ਕਦੇ ਰੁਕਿਆ ਹੈ ਸਾਵੇਂ ਸ਼ੂਕਦਿਆਂ ਦਰਿਆਵਾਂ। ਸੋ ਇਸ ਜੋਸ਼ ਨੂੰ ਬਰਕਰਾਰ ਰੱਖਦੇ ਹਾਂ, ਕਿਉਂਕਿ ਕਵਿਤਾ ਇੱਕ ਰਸ ਹੈ, ਬੀਰ ਰਸ, ਜੋ ਸਾਡੇ 'ਚ ਅਣਖ ਭਰਦੀ ਹੈ, ਬਹਾਦਰੀ ਭਰਦੀ ਹੈ। ਅਸੀਂ ਸਭ ਜਾਣਦੇ ਹਾਂ ਊਧਮ ਸਿੰਘ ਬਾਰੇ, ਜਿਸ ਨੇ ਲੰਡਨ ਜਾ ਕੇ ਜਲਿਆਂ ਵਾਲੇ ਬਾਗ ਦੀ ਘਟਨਾ ਦਾ ਬਦਲਾ ਲਿਆ। ਉਸੇ ਸ਼ੇਰ ਬਹਾਦਰ ਦੀ ਗੱਲ ਕਰਨ ਆ ਰਹੀ ਹੈ ਸੱਤਵੀਂ ਜਮਾਤ ਦੀ ਵਿਦਿਆਰਥਣ ਸੌਮਿਆ।
ਮੇਰਾ ਨਾਮ ਸੌਮਿਆ ਹੈ। ਮੈਂ ਸੱਤਵੀਂ ਜਮਾਤ ਵਿੱਚ ਪੜ੍ਹਦੀ ਹਾਂ ਅਤੇ ਅੱਜ ਮੈਂ ਸ਼ਹੀਦ ਊਧਮ ਸਿੰਘ ਬਾਰੇ ਇੱਕ ਕਵਿਤਾ ਸੁਣਾਉਣ ਜਾ ਰਹੀ ਹਾਂ। ਲੰਡਨ ਦੀ ਧਰਤੀ 'ਤੇ ਪੈਰ ਪਾਉਂਦਿਆਂ ਇੱਕ ਪੰਜਾਬੀ ਯੋਧਾ ਯਾਦ ਆ ਗਿਆ। ਲੰਡਨ ਦੀ ਧਰਤੀ 'ਤੇ ਪੈਰ ਪਾਉਂਦਿਆਂ ਇੱਕ ਪੰਜਾਬੀ ਯੋਧਾ ਯਾਦ ਆ ਗਿਆ। ਕਿਹੋ ਜਿਹਾ ਦਲੇਰ ਸੀ ਕਿ ਜੀਣਾ ਸਿਖਾ ਗਿਆ। ਲੱਖਾਂ ਰੁਪਇਆ ਖਰਚ ਕੇ, ਬਾਪੂ ਦੀਆਂ ਜ਼ਮੀਨਾਂ ਵੇਚ ਕੇ, ਲੋਕ ਤਾਂ ਇੱਥੇ ਪਹੁੰਚਦੇ ਪੌਂਡ ਕੁਝ ਕਮਾਉਣ ਲਈ। ਅਜਬ ਉਹ ਇਨਸਾਨ ਸੀ, ਸਾਰਾ ਕੁਝ ਲੁਟਾ ਗਿਆ। ਲੰਡਨ ਦੀ ਧਰਤੀ 'ਤੇ ਪੈਰ ਪਾਉਂਦਿਆਂ ਇੱਕ ਪੰਜਾਬੀ ਯੋਧਾ ਯਾਦ ਆ ਗਿਆ। ਡਰ ਡਰ ਕੇ ਸਮਾਂ ਕੱਟਦਾ ਚੁੱਪਚਾਪ ਜਿਹਾ ਰਹਿੰਦਾ ਹਾਂ। ਡਰ ਡਰ ਕੇ ਸਮਾਂ ਕੱਟਦਾ ਚੁੱਪਚਾਪ ਜਿਹਾ ਰਹਿੰਦਾ ਹਾਂ। ਕੈਕਸਟਨ ਹਾਲ 'ਚ ਅੱਜ ਵੀ ਲਲਕਾਰ ਉਸਦੀ ਗੂੰਜਦੀ। ਦੁਨੀਆ ਡਰਾਉਣ ਵਾਲਿਆਂ ਨੂੰ ਕੈਸਾ ਉਹ ਡਰਾ ਗਿਆ। ਲੰਡਨ ਦੀ ਧਰਤੀ 'ਤੇ ਪੈਰ ਪਾਉਂਦਿਆਂ ਇੱਕ ਪੰਜਾਬੀ ਯੋਧਾ ਯਾਦ ਆ ਗਿਆ।
ਦਿਲ ਦੇ ਵਿੱਚ ਜਿਉਂਦੇ ਰੱਖਣਾ ਯਾਦ ਉਸ ਪਰਵਾਨੇ ਦੀ, ਕਿਧਰੇ ਭੁੱਲ ਨਾ ਜਾਈਏ ਕੁਰਬਾਨੀ ਉਸ ਦੀਵਾਨੇ ਦੀ। ਕੁਝ ਕੁ ਸਤਰਾਂ ਸੁਣਾ ਕੇ ਮੈਂ ਆਪਣਾ ਫਰਜ਼ ਨਿਭਾ ਲਿਆ। ਲੰਡਨ ਦੀ ਧਰਤੀ ਤੇ ਪੈਰ ਪਾਉਂਦਿਆਂ ਇੱਕ ਪੰਜਾਬੀ ਯੋਧਾ ਯਾਦ ਆ ਗਿਆ। ਧੰਨਵਾਦ।
ਜਦੋਂ ਸਾਡੇ ਪੰਜਾਬ ਦੀ ਗੱਲ ਚੱਲ ਹੀ ਪਈ ਹੈ ਤਾਂ ਕਿਉਂ ਨਾ ਸਾਡੇ ਪੰਜਾਬ ਦੇ ਇਤਿਹਾਸ ਬਾਰੇ ਹੋਰ ਜਾਣਿਆ ਜਾਵੇ। ਸਾਡੇ ਪੰਜਾਬ ਦੇ ਇਤਿਹਾਸ ਬਾਰੇ ਦੱਸਣ, ਮਹਾਰਾਜਾ ਰਣਜੀਤ ਸਿੰਘ ਬਾਰੇ ਦੱਸਣ, ਗੁਰੂ ਨਾਨਕ ਦੇਵ ਜੀ ਬਾਰੇ ਦੱਸਣ, ਇਸ ਵਿਸ਼ੇ ਤੇ ਕਵਿਤਾ ਲੈ ਕੇ ਹਾਜ਼ਰ ਹੈ ਸਾਡਾ ਅਗਲਾ ਪ੍ਰਤੀਯੋਗੀ ਚਿਰਾਗ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ। ਮੇਰਾ ਨਾਂ ਚਿਰਾਗ ਹੈ। ਮੈਂ ਸੱਤਵੀਂ ਜਮਾਤ ਦਾ ਵਿਦਿਆਰਥੀ ਹਾਂ। ਅੱਜ ਮੈਂ ਇੱਕ ਕਵਿਤਾ ਸੁਣਾਉਣ ਜਾ ਰਿਹਾ ਜਿਹਦਾ ਨਾਮ ਹੈ ਇਹ ਮੇਰਾ ਪੰਜਾਬ। ਇਹ ਮੇਰਾ ਪੰਜਾਬ ਵੇਲਿਓ, ਇਹ ਮੇਰਾ ਪੰਜਾਬ, ਪੰਜ ਦਰਿਆ ਦੀ ਧਰਤੀ ਤੇ ਇੱਕ ਖਿੜਿਆ ਫੁੱਲ ਗੁਲਾਬ। ਇਹ ਮੇਰਾ ਪੰਜਾਬ ਵੇਲਿਓ, ਇਹ ਮੇਰਾ ਪੰਜਾਬ। ਪੰਜ ਪਾਣੀਆਂ ਕਾਰਨ ਇਹ ਧਰਤੀ ਪੰਜਾਬ ਕਹਾਈ। ਪੰਜ ਪਾਣੀਆਂ ਕਾਰਨ ਇਹ ਧਰਤੀ ਪੰਜਾਬ ਕਹਾਈ। ਮਿੱਠੀ ਪਿਆਰੀ ਬੋਲੀ ਇਸ ਦੀ ਪੰਜਾਬੀ ਅਖਵਾਈ। ਮਿੱਠੀ ਪਿਆਰੀ ਬੋਲੀ ਇਸ ਦੀ ਪੰਜਾਬੀ ਅਖਵਾਈ। ਇਹ ਮੇਰਾ ਪੰਜਾਬ ਵੇਲਿਓ, ਇਹ ਮੇਰਾ ਪੰਜਾਬ। ਪੋਰਸ ਅਤੇ ਸਿਕੰਦਰ ਦਾ ਯੁੱਧ ਇਸ ਧਰਤੀ ਤੇ ਹੋਇਆ। ਪੋਰਸ ਅਤੇ ਸਿਕੰਦਰ ਦਾ ਯੁੱਧ ਇਸ ਧਰਤੀ ਤੇ ਹੋਇਆ। ਛੱਡ ਕੇ ਇਸ ਦਾ ਮੋਹ ਸਿਕੰਦਰ ਦੇਸ਼ ਨੂੰ ਭੱਜ ਖਲੋਇਆ। ਇਹ ਮੇਰਾ ਪੰਜਾਬ ਵੇਲਿਓ, ਇਹ ਮੇਰਾ ਪੰਜਾਬ। ਬੁੱਲ੍ਹੇ ਸ਼ਾਹ ਹੁਸੈਨ ਨੇ ਇੱਥੇ ਆਪਣੇ ਪੀਰ ਰਜਾਏ। ਬੁੱਲ੍ਹੇ ਸ਼ਾਹ ਹੁਸੈਨ ਨੇ ਇੱਥੇ ਆਪਣੇ ਪੀਰ ਰਜਾਏ। ਨਾਨਕ ਸੀ ਧਰਤੀ ਦਾ ਸਾਂਝਾ ਗੁਰੂ ਪੀਰ ਅਖਵਾਏ। ਮਰਦਾਨੇ ਨੇ ਛੇੜੀ ਰੱਬੀ ਬਾਣੀ ਨਾਲ ਰਬਾਬ। ਇਹ ਮੇਰਾ ਪੰਜਾਬ ਵੇਲਿਓ, ਇਹ ਮੇਰਾ ਪੰਜਾਬ। ਮਹਾਂਬਲੀ ਰਣਜੀਤ ਸਿੰਘ ਸੀ ਧਰਤੀ ਦਾ ਇਸ ਜਾਇਆ। ਮਹਾਂਬਲੀ ਰਣਜੀਤ ਸਿੰਘ ਸੀ ਧਰਤੀ ਦਾ ਇਸ ਜਾਇਆ। ਬਿਨਾਂ ਵਿਤਕਰੇ ਚਾਲੀ ਸਾਲ ਉਹਨੇ ਰੱਜ ਕੇ ਰਾਜ ਕਮਾਇਆ। ਬਾਰਾਂ ਮਿਸਲਾਂ ਇਕੱਠੀ ਕੀਤੀ ਝੱਲੇ ਨਾ ਕੋਈ ਤਾਬ। ਬਾਰਾਂ ਮਿਸਲਾਂ ਇਕੱਠੀ ਕੀਤੀ ਝੱਲੇ ਨਾ ਕੋਈ ਤਾਬ। ਇਹ ਮੇਰਾ ਪੰਜਾਬ ਵੇਲਿਓ, ਇਹ ਮੇਰਾ ਪੰਜਾਬ। ਸਭ ਧਰਮਾਂ ਦੇ ਲੋਕ ਸੀ ਰਹਿੰਦੇ ਬਣ ਕੇ ਭਾਈ ਭਾਈ। ਸਭ ਧਰਮਾਂ ਦੇ ਲੋਕ ਸੀ ਰਹਿੰਦੇ ਬਣ ਕੇ ਭਾਈ ਭਾਈ। ਰਾਜ ਕਰਨ ਦੇ ਖਾਤਰ ਸੀ ਅੰਗਰੇਜ਼ਾਂ ਨੇ ਫੁੱਟ ਪਾਈ। ਰਾਜ ਕਰਨ ਦੇ ਖਾਤਰ ਸੀ ਅੰਗਰੇਜ਼ਾਂ ਨੇ ਫੁੱਟ ਪਾਈ। ਸੰਤਾਲੀ ਦੇ ਵਿੱਚ ਵੱਖ ਵੱਖ ਹੋਇਆ ਸਤਲੁਜ ਅਤੇ ਚਨਾਬ। ਇਹ ਮੇਰਾ ਪੰਜਾਬ ਵੇਲਿਓ, ਇਹ ਮੇਰਾ ਪੰਜਾਬ। ਧੰਨਵਾਦ।
ਅਧਿਆਪਕ ਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਜਮਾਤ ਵਿੱਚ ਰੌਲਾ ਪਾਉਣ ਵਾਲੇ ਵਿਦਿਆਰਥੀ ਮੰਚ ਤੇ ਆ ਕੇ ਬੋਲਦੇ ਹੈ ਤੇ ਇੰਨਾ ਵਧੀਆ ਬੋਲਦੇ ਹੈ। ਕਵਿਤਾ ਕੇਵਲ ਵੀਰ ਰਸ ਨਹੀਂ ਹੁੰਦੀ, ਸਗੋਂ ਕਵਿਤਾ ਹਾਸ ਰਸ ਵੀ ਹੁੰਦੀ ਹੈ। ਕਵਿਤਾ ਸਾਨੂੰ ਡਰਾਉਂਦੀ ਵੀ ਹੈ। ਵਿਦਿਆਰਥੀਆਂ ਨੂੰ ਅਕਸਰ ਕਿਸ ਚੀਜ਼ ਤੋਂ ਡਰ ਲੱਗਦਾ ਹੈ? ਪਰੀਖਿਆ। ਜੀ ਹਾਂ, ਪਰੀਖਿਆ। ਸੋ ਪਰੀਖਿਆ ਤੇ ਚਰਚਾ ਕਰਨ ਆ ਰਹੀ ਹੈ ਸਾਡੀ ਅਗਲੀ ਪ੍ਰਤੀਯੋਗੀ ਵੈਸ਼ਨਵੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਵੈਸ਼ਨਵੀ ਹੈ। ਮੈਂ ਸੱਤਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਨੂੰ ਇੱਕ ਕਵਿਤਾ ਸੁਣਾਉਣ ਜਾ ਰਹੀ ਹਾਂ ਜਿਸ ਦਾ ਵਿਸ਼ਾ ਹੈ ਪ੍ਰੀਖਿਆ। ਜਿਸ ਦਾ ਨਾਮ ਸੁਣਦੇ ਹੀ ਕੰਬਦਾ ਹੈ ਹਰ ਬੱਚਾ, ਉਸ ਦਾ ਨਾਮ ਹੈ ਪ੍ਰੀਖਿਆ। ਪੇਪਰ ਹੱਥ 'ਚ ਆਉਂਦੇ ਹੀ ਡਰ ਲੱਗਦਾ ਹੈ, ਜੇ ਵਧੀਆ ਨਾ ਹੋਇਆ ਤਾਂ ਪਿਟਾਈ ਪੱਕਾ ਹੈ। ਤਿੰਨ ਘੰਟੇ 'ਚ ਕਰਨੇ ਹੁੰਦੇ ਨੇ ਚਾਲੀ ਸਵਾਲ, ਜੇ ਇੱਕ ਵੀ ਛੁੱਟਿਆ ਤਾਂ ਘਰ 'ਚ ਹੁੰਦਾ ਹੈ ਬਵਾਲ। ਰਿਜ਼ਲਟ ਤੋਂ ਇੱਕ ਦਿਨ ਪਹਿਲਾਂ ਨੀਂਦ ਨਾ ਆਉਂਦੀ ਹੈ, ਰਿਜ਼ਲਟ ਤੋਂ ਇੱਕ ਦਿਨ ਪਹਿਲਾਂ ਨੀਂਦ ਨਾ ਆਉਂਦੀ ਹੈ। ਚੰਗੇ ਨੰਬਰ ਲੈਣ ਲਈ ਫਿਰ ਭਗਵਾਨ ਦੀ ਯਾਦ ਸਤਾਉਂਦੀ ਹੈ। ਪਾਸ ਹੋਣ ਤੇ ਮਿਲਦਾ ਹੈ ਫਿਰ ਸ਼ਾਨਦਾਰ ਇਨਾਮ ਤੇ ਮੂੰਹ ਚੋਂ ਨਿਕਲਦਾ ਹੈ thank you ਭਗਵਾਨ। ਫਿਰ ਖੁਸ਼ੀ-ਖੁਸ਼ੀ ਅਗਲੀ ਕਲਾਸ ਆਉਂਦੀ ਹੈ, ਪਰ ਇੱਥੇ ਵੀ ਸੁੱਖ ਨਹੀਂ ਮਿਲਦਾ, ਪਰ ਇੱਥੇ ਵੀ ਸੁੱਖ ਨਹੀਂ ਮਿਲਦਾ, ਕਿਉਂਕਿ ਇੱਥੇ ਫਿਰ ਪ੍ਰੀਖਿਆ ਸਤਾਉਂਦੀ ਹੈ। ਧੰਨਵਾਦ।
ਤਾੜੀਆਂ ਦੀ ਗੂੰਜ ਤੋਂ ਪਤਾ ਲੱਗ ਰਿਹਾ ਵੀ ਤੁਹਾਨੂੰ ਪ੍ਰੀਖਿਆ ਬਹੁਤ ਸਤਾਉਂਦੀ ਹੈ, ਹਨਾ? ਕਵਿਤਾ ਦੇ ਇੰਨੇ ਰੰਗ ਮਾਣਨ ਤੋਂ ਬਾਅਦ ਆਓ ਕੁਝ ਨਸੀਹਤਾਂ ਵੀ ਲੈ ਲਈਏ, ਆਓ ਕੁਝ ਹਿੰਮਤ ਦੀਆਂ ਗੱਲਾਂ ਸੁਣ ਲਈਏ। ਸਾਡੇ ਸਮਾਜ ਲਈ ਕੀ ਚੰਗਾ ਹੈ, ਕੀ ਬੁਰਾ ਹੈ, ਇਹੀ ਪੇਸ਼ ਕਰਨ ਆ ਰਿਹਾ ਹੈ ਸਾਡਾ ਅਗਲਾ ਪ੍ਰਤੀਯੋਗੀ ਦਿਸ਼ਾਂਤ।
ਸਤਿ ਸ਼੍ਰੀ ਅਕਾਲ, ਮੇਰਾ ਨਾਂ ਦਿਸ਼ਾਂਤ ਹੈ। ਮੈਂ ਸੱਤਵੀਂ ਜਮਾਤ ਵਿੱਚ ਪੜ੍ਹਦਾ ਹਾਂ। ਅੱਜ ਮੈਂ ਤੁਹਾਨੂੰ ਇੱਕ ਕਵਿਤਾ ਸੁਣਾਉਣ ਜਾ ਰਿਹਾ ਹਾਂ। ਜਿਵੇਂ ਬਿਨਾਂ ਫੁੱਲਾਂ ਤੋਂ ਹਾਰ ਨਹੀਂ ਹੁੰਦੀ, ਨਾ ਮੰਨੋ ਤਾਂ ਕਦੇ ਹਾਰ ਨਹੀਂ ਹੁੰਦੀ। ਜਿਵੇਂ ਬਿਨਾਂ ਫੁੱਲਾਂ ਤੋਂ ਹਾਰ ਨਹੀਂ ਹੁੰਦੀ, ਨਾ ਮੰਨੋ ਤਾਂ ਕਦੇ ਹਾਰ ਨਹੀਂ ਹੁੰਦੀ। ਸਿਰਫ ਚੰਮ ਦੀ ਗੱਲ ਨਾ ਕਰ ਸੱਜਣਾ, ਸਿਰਫ ਚੰਮ ਦੀ ਗੱਲ ਨਾ ਕਰ ਸੱਜਣਾ, ਬਿਨਾਂ ਕੰਮ ਤੋਂ ਵੀ ਬੰਦੇ ਦੀ ਸਾਰ ਨਹੀਂ ਹੁੰਦੀ। ਉਹ ਘਰ ਕਦੇ ਨਹੀਂ ਵਸਦਾ, ਉਹ ਘਰ ਕਦੇ ਨਹੀਂ ਵਸਦਾ, ਜਿਸ ਘਰ 'ਚ ਸੁਚੱਜੀ ਨਾਰ ਨਹੀਂ ਹੁੰਦੀ। ਕੱਲਾ ਕੱਲਾ ਪੰਛੀ ਭਾਵੇਂ ਉੱਡੇ ਅਸਮਾਨੀ, ਉਹ ਕੱਲਾ ਕੱਲਾ ਪੰਛੀ ਭਾਵੇਂ ਉੱਡੇ ਅਸਮਾਨੀ, ਬਿਨਾਂ ਬਿਨਾਂ ਡਾਰ ਤੋਂ ਉਡਾਰੀ ਡਾਰ ਨਹੀਂ ਹੁੰਦੀ। ਲੱਖ ਵਾਰ ਪੁੱਤ ਜਤਾਉਣਾ ਕੱਪਣਾ, ਲੱਖ ਵਾਰ ਪੁੱਤ ਜਤਾਉਣਾ ਕੱਪਣਾ, ਪਰ ਧੀ ਵੀ ਮਾਪਿਆਂ ਦੇ ਲਈ ਭਾਰ ਨਹੀਂ ਹੁੰਦੀ। ਜਿੰਨੀ ਮਰਜ਼ੀ ਚਲਾਕੀ ਦਾ ਵੀ ਕੋਈ ਮਾਲਿਕ ਹੋਵੇ, ਨਾ ਹੋਵੇ ਗੁਰੂ ਤਾਂ ਬੇੜੀ ਪਾਰ ਵੀ ਨਹੀਂ ਹੋਣੀ। ਜ਼ਿੰਦਗੀ ਦਾ ਵੀ ਕੀ ਭਰੋਸਾ ਕਰਨਾ, ਕਈਆਂ ਦੇ ਦਿਨ ਚਾਰ ਨਹੀਂ ਹੁੰਦੇ। ਕਰ ਪਛਾਣ ਤੂੰ ਆਪਣੇ ਮਕਸਦ ਦੀ, ਕੁਦਰਤ ਦਿੰਦੀ ਮੌਕਾ ਹਰ ਵਾਰ ਨਹੀਂ ਹੁੰਦੀ, ਕੁਦਰਤ ਦਿੰਦੀ ਮੌਕਾ ਹਰ ਵਾਰ ਨਹੀਂ ਹੁੰਦੀ। ਧੰਨਵਾਦ।
ਪਿਤਾ, ਮਾਤਾ ਧਰਤ ਮਹਤ। ਸਾਡੇ ਗ੍ਰੰਥਾਂ ਦੇ ਵਿੱਚ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਹੈ। ਸੋ ਪਾਣੀ ਦੀ ਸੰਭਾਲ ਬਾਰੇ ਕਵਿਤਾ ਪੇਸ਼ ਕਰਨ ਆ ਰਹੀ ਹੈ ਸੱਤਵੀਂ ਜਮਾਤ ਦੀ ਵਿਦਿਆਰਥਣ ਸ਼ਰੂਤੀ।
ਸਭ ਨੂੰ ਮੇਰੇ ਵੱਲ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸ਼ਰੂਤੀ ਧੀਮਾਨ ਹੈ। ਮੈਂ ਸੱਤਵੀਂ ਜਮਾਤ ਦੀ ਵਿਦਿਆਰਥੀ ਹਾਂ। ਅੱਜ ਮੈਂ ਤੁਹਾਨੂੰ ਇੱਕ ਕਵਿਤਾ ਸੁਣਾਉਣ ਜਾ ਰਹੀ ਹਾਂ, ਜਿਸ ਦਾ ਨਾਮ ਪਾਣੀ ਦੀ ਸੰਭਾਲ ਹੈ। ਪਾਣੀ ਦੀ ਸਾਨੂੰ ਲੋੜ ਬੜੀ ਹੈ, ਕਦਰ ਇਸ ਦੀ ਪਾਓ। ਬਿਨਾਂ ਲੋੜ ਤੋਂ ਪਾਣੀ ਆਵੇ, ਡੋਲੀ ਨਾ ਤੁਸੀਂ ਜਾਓ। ਖਾਣ ਪੀਣ ਤੇ ਨਹਾਉਣ ਧੋਣ ਤੇ ਇਹ ਪਾਣੀ ਕੰਮ ਆਵੇ। ਸਾਡੇ ਖੇਤਾਂ ਨੂੰ ਇਹ ਸਿੰਚ ਕੇ ਫਸਲਾਂ ਵੀ ਉਪਜਾਵੇ। ਜੀਵ ਜੰਤ ਤੇ ਪਸ਼ੂ ਪੰਛੀਆਂ ਨੂੰ ਜੀਵਨ ਇਹ ਦੇਵੇ। ਇਸ ਦੇ ਸਦਕਾ ਸਾਨੂੰ ਮਿਲਦੇ ਖਾਣ ਨੂੰ ਮਿੱਠੇ ਮੇਵੇ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਅਨੁਸ਼ਕਾ ਹੈ। ਮੈਂ ਅੱਠਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਹਦਾ ਨਾਂ ਹੈ ਕੁਦਰਤ। ਕੁਦਰਤ ਦੀ ਕੋਈ ਜਾਤ ਨਾ ਮਜ਼ਹਬ, ਪਿਆਰ ਹੀ ਇਸ ਦਾ ਪੀਰ ਤੇ ਮਹਿਰ। ਇਹ ਨਾ ਵੇਖੇ ਸੀਮਾ ਸਰਹੱਦ, ਦੇਸ਼ ਕੌਮ ਇਸ ਦੀ ਹੈ ਸਰਹੱਦ। ਮਿੱਟੀ ਦੇ ਵਿੱਚ ਬੀਜ ਜੋ ਲਾਇਆ, ਕੁਦਰਤ ਨੇ ਉਸਨੂੰ ਅਪਣਾਇਆ। ਇੱਕ ਰੁੱਖ ਨੂੰ ਦਿੱਤੀ ਬੀਜ ਦੀ ਥਾਂ, ਜੋ ਦਿੰਦਾ ਸਭ ਨੂੰ ਠੰਡੀ ਛਾਂ। ਫਲਸਕ ਪੱਤਾ ਅਤੇ ਟਾਹਣੀ, ਇਨਸਾਨਾਂ ਲਈ ਇਹ ਦਿੰਦਾ ਕੁਰਬਾਨੀ। ਪਰ ਅਸਾਂ ਕੀ ਦਿੱਤਾ ਆਪਣੀ ਵਾਰੀ, ਬਸ ਦਗਾ, ਦਾਤਰੀ ਤੇ ਕੁਲਹਾੜੀ। ਆਓ ਆਪਣੀ ਭੁੱਲ ਵਟਾ ਕੇ, ਰੁੱਖ ਲਗਾ ਕੇ, ਕੁਦਰਤ ਨੂੰ ਬਚਾ ਕੇ, ਇਨਸਾਨੀਅਤ ਤੋਂ ਇਹ ਦਾਗ ਮਿਟਾਈਏ, ਅਗਲੀ ਪੀੜ੍ਹੀ ਲਈ ਕੁਝ ਛੱਡ ਕੇ ਜਾਈਏ, ਅਗਲੀ ਪੀੜ੍ਹੀ ਲਈ ਕੁਝ ਛੱਡ ਕੇ ਜਾਈਏ। ਧੰਨਵਾਦ।
ਸਾਰਿਆਂ ਨੂੰ, ਮੇਰਾ ਨਾਮ ਰੁਦਰ ਹੈ ਤੇ ਅੱਜ ਮੈਂ ਤੁਹਾਨੂੰ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ, ਜਿਸ ਦਾ ਨਾਮ ਹੈ ਮੇਰਾ ਪੰਜਾਬ ਮਹਾਨ। ਮੇਰਾ ਪੰਜਾਬ ਮਹਾਨ ਹੈ, ਇਸ ਦੁਨੀਆ ਦੀ ਸ਼ਾਨ ਹੈ। ਹਰੀ ਭਰੀ ਫਸਲ ਹੈ ਇਸ ਦੀ, ਮਿੱਠਾ ਮਿੱਠਾ ਪਾਣੀ ਇਸ ਦਾ। ਪੰਜ ਨਦੀਆਂ ਦੀ ਰਾਹ ਹੈ ਇੱਥੇ, ਕਈ ਲੋਕਾਂ ਦੀ ਵਾਹ ਹੈ ਇੱਥੇ। ਪੰਜਾਬੀ ਹਾਂ, ਪੰਜਾਬ ਦੇ ਰੰਗ ਵਿੱਚ ਰਹਿੰਦੇ ਤੇ ਰਹਿਣ ਸਦਾ ਹੀ ਹੱਸਦੇ। ਮੇਰਾ ਪੰਜਾਬ ਮਹਾਨ ਹੈ, ਇਸ ਦਾ ਦੁਨੀਆ ਦੀ ਸ਼ਾਨ ਹੈ। ਧੰਨਵਾਦ।
ਇਸੇ ਤਰ੍ਹਾਂ ਹੀ ਇੱਕ ਵਾਰ ਲੱਸੀ ਤੇ ਚਾਹ ਦੀ ਲੜਾਈ ਹੋ ਜਾਂਦੀ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਲੱਸੀ ਤੇ ਚੜਾ- ਚਾਹ ਦੀ ਲੜਾਈ ਦੇ ਵਿੱਚ ਕੀ ਹੋਇਆ ਹੋਵੇਗਾ, ਕੌਣ ਜਿੱਤਿਆ, ਕੌਣ ਹਾਰਿਆ ਤੇ ਉਹਨਾਂ ਦਾ ਮਸਲਾ ਕਿਸ ਨੇ ਹੱਲ ਕਰਾਇਆ। ਇਹ ਸਭ ਸੁਣਦੇ ਹਾਂ ਸਾਡੀ ਅਗਲੀ ਪ੍ਰਤੀਯੋਗੀ ਤੋਂ, ਸੀਆ।
ਸਤਿ ਸ਼੍ਰੀ ਅਕਾਲ, ਮੇਰਾ ਨਾਂ ਸੀਆ ਹੈ ਤੇ ਮੈਂ ਅੱਠਵੀਂ ਜਮਾਤ ਵਿੱਚ ਪੜ੍ਹਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਂ ਹੈ ਲੱਸੀ ਤੇ ਚਾਹ। ਲੱਸੀ ਕਹਿੰਦੀ, ਮੈਂ ਸੋਹਣੀ ਮੈਂ ਗੋਰੀ ਗੋਰੀ, ਮੈਂ ਸੋਹਣੀ ਮੈਂ ਗੋਰੀ ਗੋਰੀ, ਤੂੰ ਕਾਲੀ ਕਲਵੱਟੀ, ਮੈਂ ਨਿੰਦਰ ਦਾ ਸੁੱਖ ਸੁਨੇਹਾ, ਤੂੰ ਜਗਰਾਤੇ ਪੱਟੀ। ਰੰਗ ਵੀ ਮੇਰਾ ਮੱਖਣ ਵਰਗਾ, ਰੂਪ ਵੀ ਮੇਰਾ ਸੁੱਚਾ, ਦੁੱਧ ਮਲਾਈ ਨੇ ਮਾਂ ਪਿਓ ਮੇਰੇ, ਰੁਤਬਾ ਮੇਰਾ ਉੱਚਾ। ਮੈਂ ਲੋਕਾਂ ਦੀ ਸਿਹਤ ਬਣਾਵਾਂ, ਤੂੰ ਤੇ ਸਿਹਤ ਵਿਗਾੜੇ। ਮੈਂ ਠੰਡ ਕਲੇਜੇ ਪਾਵਾਂ ਤੇ ਤੂੰ ਕਲੇਜੇ ਸਾੜੇ, ਤੇ ਤੂੰ ਕਲੇਜੇ ਸਾੜੇ। ਬਦਲੇ ਵਿੱਚ ਚਾਹ ਕਹਿੰਦੀ ਹੈ, ਪੈ ਗਈ ਐ ਨੀ ਮਾਈ ਭੱਗੋ, ਪੈ ਗਈ ਐ ਨੀ ਮਾਈ ਭੱਗੋ, ਮੇਰੇ ਮਗਰ ਅਣਜਾਣੇ, ਮੇਰੀਆਂ ਚੁਸਕੀਆਂ ਭਰਦੇ ਜਿਹੜੇ ਉਹ ਲੋਕ ਬੜੇ ਨੇ ਸਿਆਣੇ। ਮੇਰਾ ਹੁਸਨ ਪਹਿਚਾਨ ਜਿਹੜੇ, ਮੈਂ ਦਿਲ ਉਹਨਾਂ ਦੇ ਠੱਗਾਂ, ਰੰਗ ਮੇਰਾ ਥੋੜਾ ਸਾਂਵਲਾ, ਪਰ ਮੈਂ ਲੈਲਾ ਵਰਗੀ ਲੱਗਾਂ।
ਰੰਗ ਮੇਰਾ ਥੋੜ੍ਹਾ ਸਾਂਵਲਾ, ਪਰ ਮੈਂ ਲੈਲਾ ਵਰਗੀ ਲੱਗਾਂ। ਬੈਠੀ ਰਹਿਣੀ ਕੁੱਜੇ ਅੰਦਰ, ਤੈਨੂੰ ਕੀ ਤਕਲੀਫਾਂ? ਜੇ ਮੈਂ ਸੋਹਣੀ ਆਂ ਮੇਜ਼ੇ ਉੱਤੇ ਰੱਖਦੀ ਪਈ ਤਸ਼ਰੀਫਾਂ, ਰੱਖਦੀ ਪਈ ਤਸ਼ਰੀਫਾਂ। ਦੋਨਾਂ ਦੀ ਲੜਾਈ ਨੂੰ ਸੁਲਝਾਉਣ ਲਈ ਦੁੱਧ ਆਖਦਾ ਹੈ, ਹੁਣ ਮੈਂ ਕੀ ਬੋਲਾਂ ਕੁੜੀਓ, ਹੁਣ ਮੈਂ ਕੀ ਬੋਲਾਂ ਕੁੜੀਓ, ਇਹ ਮਸਲਾ ਹੈ ਤੁਹਾਡਾ ਔਖਾ। ਇਹ ਉਲਝਣ ਜਿਹੜਾ ਪਾਇਆ ਹੈ ਨਹੀਂ ਖੁੱਲ੍ਹਣਾ ਐਡਾ ਸੌਖਾ। ਲੱਗਦਾ ਜੀ ਹੁਣ ਚਾਹ ਤੇ ਵੀ ਹੈ ਇਹ ਤਹਿਲੀਮਾਂ ਦਾ ਆ ਮਸਲਾ। ਲੱਗਦਾ ਜੀ ਹੁਣ ਚਾਹ ਤੇ ਵੀ ਹੈ, ਇਹ ਵੀ ਸੋਹਣੀ ਲੱਗੇ, ਪਰ ਲੱਸੀ ਮੇਰੀ ਜੰਮੀ ਐ ਨੀ ਪੁੱਤਰਾਂ ਤੋਂ ਵੀ ਅੱਗੇ। ਹੁਣ ਮੈਂ ਕਿਹਨੂੰ ਆਖਾਂ ਝੱਲੀ, ਦੋਵੇਂ ਪਾਸੇ ਰਿਸ਼ਤਾ ਮੇਰਾ, ਮੈਨੂੰ ਖਿੱਚ ਦੁਅੱਲੀ, ਮੈਨੂੰ ਖਿੱਚ ਦੁਅੱਲੀ। ਧੰਨਵਾਦ।
ਫਿਤਰਤ ਨੇ। ਕੋਸ਼ਿਸ਼ ਕਰੀਏ ਕਿ ਹਰ ਮਸਲੇ ਨੂੰ ਪਿਆਰ ਨਾਲ ਸੁਲਝਾਇਆ ਜਾਵੇ। ਸੋ ਇਹੀ ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਲੱਸੀ ਤੇ ਚਾਹ ਦੀ ਲੜਾਈ ਨੂੰ ਦੁੱਧ ਨੇ ਬੜੇ ਪਿਆਰ ਨਾਲ ਸੁਲਝਾਇਆ, ਅਸੀਂ ਵੀ ਆਪਣੇ ਸਾਰੇ ਮਸਲੇ ਇਸੇ ਤਰ੍ਹਾਂ ਪਿਆਰ ਨਾਲ ਸੁਲਝਾਈਏ। ਜਿਸ ਤਰ੍ਹਾਂ ਹਰ ਸ਼ੁਰੂਆਤ ਦਾ ਅੰਤ ਹੁੰਦਾ ਹੈ, ਉਸੇ ਤਰ੍ਹਾਂ ਇਸ ਕਵਿਤਾ ਗਾਇਨ ਮੁਕਾਬਲੇ ਦਾ ਵੀ ਅਖੀਰ ਆ ਗਿਆ ਹੈ। ਪਰ ਨਿਰਾਸ਼ ਨਾ ਹੋਣਾ, ਅਗਲੀ ਕਵਿਤਾ ਨਾਲ ਇਸ ਮੁਕਾਬਲੇ ਦਾ ਅੰਤ ਹੋਵੇਗਾ, ਪਰ ਇਹ ਸਾਡੇ ਮਨੋਰੰਜਨ ਦਾ ਅੰਤ ਨਹੀਂ ਹੋਵੇਗਾ, ਕਿਉਂਕਿ ਇਹ ਕਵਿਤਾ ਤੁਹਾਡੇ ਮਨਾਂ ਨੂੰ ਛੂਹ ਜਾਏਗੀ। ਜ਼ਿਆਦਾ ਕੁਝ ਨਾ ਬੋਲਦੇ ਹੋਏ ਮੈਂ ਮੰਚ ਤੇ ਬੁਲਾਵਾਂਗੀ ਰਵਨੀਤ ਨੂੰ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਵਨੀਤ ਹੈ। ਮੈਂ ਅੱਠਵੀਂ ਜਮਾਤ ਵਿੱਚ ਪੜ੍ਹਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਸੁਣਾਉਣ ਜਾ ਰਹੀ ਹਾਂ, ਜਿਸ ਦਾ ਨਾਂ ਹੈ ਵਿਦਿਆਰਥੀਆਂ ਦੇ ਦੁੱਖ। ਦਿਲ ਦਾ ਭੇਦ ਮੈਂ ਵੀ ਖੋਲ੍ਹਿਆ ਏ ਰੱਜ ਕੇ, ਚੰਗਾ ਏ ਪੜ੍ਹਾਈ ਸਾਨੂੰ ਰੋਲਿਆ ਏ ਰੱਜ ਕੇ। ਦਿਲ ਦਾ ਭੇਦ ਮੈਂ ਵੀ ਖੋਲ੍ਹਿਆ ਏ ਰੱਜ ਕੇ, ਚੰਗਾ ਏ ਪੜ੍ਹਾਈ ਸਾਨੂੰ ਰੋਲਿਆ ਏ ਰੱਜ ਕੇ। ਉਹ ਬੰਦਾ ਦੱਸੋ, ਉਹ ਬੰਦਾ ਦੱਸੋ ਜਿਹਨੇ ਝੂਠੀ ਗੱਲ ਏ ਫੈਲਾਈ ਹੈ, ਦਸਵੀਂ ਤੋਂ ਬਾਅਦ ਬੜੀ ਸਿੱਧੀ ਜਿਹੀ ਪੜ੍ਹਾਈ ਹੈ। ਉਹ ਬੰਦਾ ਦੱਸੋ ਜਿਹਨੇ ਝੂਠੀ ਗੱਲ ਏ ਫੈਲਾਈ ਹੈ, ਦਸਵੀਂ ਤੋਂ ਬਾਅਦ ਬੜੀ ਸਿੱਧੀ ਜਿਹੀ ਪੜ੍ਹਾਈ ਹੈ। ਕਿਤੇ ਨਾਰਾਜ਼ ਕਿਤੇ ਡੈਡੀ ਹੈ, ਕਿਤੇ ਨਾਰਾਜ਼ ਚਾਚਾ ਤੇ ਕਿਤੇ ਨਾਰਾਜ਼ ਡੈਡੀ ਹੈ। ਉਹ ਮਸ਼ਵਰੇ ਲਈ ਤਾਂ ਦੇਖੋ ਸਾਰਾ ਖਾਨਦਾਨ ਰੈਡੀ ਹੈ। ਟਿੱਕੇ ਵਾਂਗੂ ਕੋਲਿਆਂ ਤੇ ਸੜਨਾ ਏ ਓਏ ਹੋਏ, ਟਿੱਕੇ ਵਾਂਗੂ ਕੋਲਿਆਂ ਤੇ ਸੜਨਾ ਏ ਓਏ ਹੋਏ, ਸਾਨੂੰ ਪੁੱਛ ਕੇ ਵੇਖੋ ਕਿੰਨਾ ਔਖਾ ਪੜ੍ਹਨਾ ਏ ਓਏ ਹੋਏ। ਖੋਲ੍ਹਾਂ ਜੇ ਕਿਤਾਬ ਤੇ ਮੁਸੀਬਤ ਏ ਨਿਰਾਲੀ ਹੈ, ਖੋਲ੍ਹਾਂ ਜੇ ਕਿਤਾਬ ਤੇ ਮੁਸੀਬਤ ਏ ਨਿਰਾਲੀ ਹੈ, ਇੰਜ ਲੱਗਦਾ ਜਿਵੇਂ ਹੁਣੇ ਹੀ ਉਲਟੀ ਆਉਣ ਵਾਲੀ ਹੈ। ਸੋਚ ਕੇ ਕਮਿਸਟਰੀ ਦਾ ਜੀ ਮਤਲਾਂਦਾ ਏ, ਸੋਚ ਕੇ ਕਮਿਸਟਰੀ ਦਾ ਜੀ ਮਤਲਾਂਦਾ ਏ, ਮੈਥ ਖੋਲ੍ਹਾਂ ਨਾਲ ਹੀ ਬੀ ਪੀ ਹਾਈ ਹੋ ਜਾਂਦਾ ਏ। ਹਿੰਦੀ ਤਾਂ ਸਮਝੀ ਅਸੀਂ ਸੌਖੀ ਜਿਹੀ ਜ਼ਬਾਨ ਹੈ, ਹਿੰਦੀ ਤਾਂ ਸਮਝੀ ਅਸੀਂ ਸੌਖੀ ਜਿਹੀ ਜ਼ਬਾਨ ਹੈ, ਪਰ ਮਾਤਰਾਵਾਂ ਨੇ ਤਾਂ ਸਾਡੀ ਘੱਟ ਛੱਡੀ ਜਾਨ ਹੈ। ਪਤਾ ਨਹੀਂ ਆਂਡੇ ਦੇਣ ਵਿੱਚ ਕੀ ਸ਼ੌਂਕ ਹੈ ਟੀਚਰਾਂ ਨੂੰ, ਆਂਡੇ ਦੇਣ ਵਿੱਚ ਕੀ ਸ਼ੌਂਕ ਹੈ ਟੀਚਰਾਂ ਨੂੰ, ਇੰਨੀ ਕੁੱਕੜੀ ਨਹੀਂ ਦਿੰਦੀ ਹੋਣੀ ਜਿੰਨਾ ਸ਼ੌਂਕ ਇਹਨਾਂ ਨੂੰ ਹੈ।
ਜਿੰਨੇ ਅੰਡੇ ਕੱਲੇ ਮੇਰੇ ਪੇਪਰਾਂ 'ਚ ਆਏ ਨੇ, ਜਿੰਨੇ ਅੰਡੇ ਕੱਲੇ ਮੇਰੇ ਪੇਪਰਾਂ 'ਚ ਆਏ ਨੇ, ਵਿਕ ਜਿਹਦੇ ਕਦੇ ਇੱਥੇ ਥੰਨੇ ਹੀ ਸਮਾਏ ਨੇ। ਰੋਜ਼ ਫੇਰ ਨਾਸ਼ਤਾ ਰਿਪੀਟ ਹੋਣਾ ਚਾਹੀਦਾ, ਰੋਜ਼ ਫੇਰ ਨਾਸ਼ਤਾ ਰਿਪੀਟ ਹੋਣਾ ਚਾਹੀਦਾ, ਮਜ਼ਾ ਤਾਂ ਹੀ ਹੈ ਜੇ ਬੰਦਾ ਥੋੜ੍ਹਾ ਢੀਠ ਹੋਣਾ ਚਾਹੀਦਾ। ਧੰਨਵਾਦ।
ਪ੍ਰਤੀਯੋਗੀਆਂ ਨੂੰ ਵਧਾਈ ਦੇਣਾ ਚਾਹਾਂਗੀ ਜਿਨ੍ਹਾਂ ਨੇ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ, ਤੇ ਨਾਲ ਹੀ ਮੈਂ ਸਰੋਤਿਆਂ ਨੂੰ ਵਧਾਈ ਦੇਣਾ ਚਾਹਾਂਗੀ ਜਿਨ੍ਹਾਂ ਨੇ ਸ਼ਾਂਤ ਚਿੱਤ ਇਸ ਕਲਾ ਦਾ ਆਨੰਦ ਮਾਣਿਆ।